ਸਤਿ ਸਿਰ ਨਕਰੂ ਕਰੇ ਲੱਗ ਤੁਸੋਂ ਗਿਆ ਬਾਤ ਸਨਿਆਨਾ ਸਤਿ ਵਰਜ ਕਰੇ ਸਤਿ ਪਿਆਰੇ ਦੰਦ ਕਰੇ ਸਤਿ ਵਰ ਕਰ ਲਜ ਕਰੇ ਸਤਿ ਵਰ ਕਰੇ ਰੱਬ ਦੇ ਤੁਰ ਕਰੇ ਸਤਿਗੁਰੂ ਦੇ ਚਰਨ ਕਰੇ ਰੱਬ ਦੇ ਤੁਰ ਕਰੇ ਲੈ ਮਨ ਦੁਰਦਤ ਮੁਕ ਕਰੇ ਰੱਬ ਜੀਆ ਪੰਜਾਇਆ ਸੁਭਰ ਦਰਦ ਰੱਬ ਦੇ ਤੁਰ ਕਰੇ ਰੱਬ ਜੀਆ